ਜਿਹੜੀ 2-4 ਦਿਨ ਪਹਿਲਾਂ Video ਮਚਾਕੀ ਕਲਾਂ ਵਾਲਿਆਂ ਨੇ ਪਾਈ ਸੀ ਤੇ ਇਹਨਾਂ ਨੇ ਦੱਸਿਆ ਸੀ ਵੀ ਡਰੋਨ ਫਿਰਦੇ ਆ। ਅੱਜ ਉਹ 2 ਦਿਨ ਬਾਅਦ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆਵਾਜ਼ਾਂ ਦਵਾਈਆਂ ਤੇ ਪਿੰਡ ਵਾਲਿਆਂ ਨੇ ਤੇ ਇਹ ਆਮ ਬੰਦਿਆਂ ਜਿਨ੍ਹਾਂ ਨੇ ਸਾਡੇ ਨਾਲ ਨਾਲ ਦੇ ਭਰਾ, ਇਹਨਾਂ ਨੇ, ਸਾਡੀ ਸਾਰੀ ਟੀਮ ਨੇ ਇਹਨੂੰ ਲੱਭਣ ਦੇ ਵਿੱਚ ਬਹੁਤ ਮਦਦ ਕੀਤੀ ਤੇ ਆਖਰਕਾਰ ਅਸੀਂ ਪਿੰਡ ਮਚਾਕੀ ਕਲਾਂ ਦੇ ਆਦੇਸ਼ ਕਾਲਜ ਦੇ ਸਾਹਮਣੇ ਜਿਹੜਾ ਡਰੋਨ ਸੀਗਾ ਇਹ, ਉੱਥੋਂ ਸਾਨੂੰ ਇਹ ਖੇਤਾਂ ਦੇ ਵਿੱਚੋਂ ਬੜੇ ਮਿਹਨਤ ਨਾਲ ਅਸੀਂ ਇਹ ਡਰੋਨ ਜਿਹੜਾ ਲੱਭ ਲਿਆ। ਇਹਦੇ ਕੁਝ ਟੁਕੜੇ ਸਾਨੂੰ ਲੱਭ ਗਏ, ਕੁਛ ਅਸੀਂ ਆ ਹੁਣ ਆਪਦੇ ਪਿੰਡ ਦੇ ਵਿੱਚ ਆਵਾਜ਼ ਦਵਾਈ ਆ ਵੀ ਸਾਡੇ ਜਿਹੜੇ ਦੂਜੇ ਬੰਦੇ, ਸਾਡੀ ਟੀਮ ਇੱਥੇ ਆ ਜੇ ਤਾਂ ਕਿ ਜਿਹੜੇ ਰਹਿੰਦੇ ਟੁਕੜੇ ਉਹ ਵੀ ਅਸੀਂ ਲੱਭ ਸਕੀਏ। ਤੇ ਇਹਨਾਂ ਦਾ ਮੰਨ ਲਓ ਹੁਣ ਫੌਜ ਨੂੰ ਸੱਦਿਆ, ਇਹਨਾਂ ਦੇ ਉੱਚ ਅਧਿਕਾਰੀ ਇੱਥੇ ਆ ਗਏ। ਇਹਨਾਂ ਨੂੰ ਅਸੀਂ ਇਹ ਜੋ ਵੀ ਸਮਾਨ ਆ ਇਹ ਇੱਕ ਵਾਰੀ ਦਿੰਨੇ ਆ। ਜੋ ਇਹਨਾਂ ਨੂੰ ਸਹਿਯੋਗ ਸਾਡਾ ਲੱਗੂਗਾ, ਅਸੀਂ ਸਾਰੇ ਨਗਰ ਦੇ ਸਾਰੇ ਬੰਦੇ, ਸਾਡੇ ਜਿੱਥੇ ਭਰਾ ਸਾਡੇ ਖੜੇ ਆ ਸਾਰੇ, ਜੋ ਵੀ ਸਹਿਯੋਗ ਸਾਡੇ ਤੋਂ ਮੰਗਣਗੇ ਅਸੀਂ ਇਹਨਾਂ ਨੂੰ ਇਹ ਸਹਿਯੋਗ ਦੇਣ ਨੂੰ ਅਵੇਲੇਬਲ 24 ਘੰਟੇ ਹੈਗੇ ਆ। ਜਿਹੜੀ 2-4 ਦਿਨ ਪਹਿਲਾਂ Video ਮਚਾਕੀ ਕਲਾਂ ਵਾਲਿਆਂ ਨੇ ਪਾਈ ਸੀ ਤੇ ਇਹਨਾਂ ਨੇ ਦੱਸਿਆ ਸੀ ਵੀ ਡਰੋਨ ਫਿਰਦੇ ਆ। ਅੱਜ ਉਹ 2 ਦਿਨ ਬਾਅਦ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆਵਾਜ਼ਾਂ ਦਵਾਈਆਂ ਤੇ ਪਿੰਡ ਵਾਲਿਆਂ ਨੇ ਤੇ ਇਹ ਆਮ ਬੰਦਿਆਂ ਜਿਨ੍ਹਾਂ ਨੇ ਸਾਡੇ ਨਾਲ ਨਾਲ ਦੇ ਭਰਾ, ਇਹਨਾਂ ਨੇ, ਸਾਡੀ ਸਾਰੀ ਟੀਮ ਨੇ ਇਹਨੂੰ ਲੱਭਣ ਦੇ ਵਿੱਚ ਬਹੁਤ ਮਦਦ ਕੀਤੀ ਤੇ ਆਖਰਕਾਰ ਅਸੀਂ ਪਿੰਡ ਮਚਾਕੀ ਕਲਾਂ ਦੇ ਆਦੇਸ਼ ਕਾਲਜ ਦੇ ਸਾਹਮਣੇ ਜਿਹੜਾ ਡਰੋਨ ਸੀਗਾ ਇਹ, ਉੱਥੋਂ ਸਾਨੂੰ ਇਹ ਖੇਤਾਂ ਦੇ ਵਿੱਚੋਂ ਬੜੇ ਮਿਹਨਤ ਨਾਲ ਅਸੀਂ ਇਹ ਡਰੋਨ ਜਿਹੜਾ ਲੱਭ ਲਿਆ। ਇਹਦੇ ਕੁਝ ਟੁਕੜੇ ਸਾਨੂੰ ਲੱਭ ਗਏ, ਕੁਛ ਅਸੀਂ ਆ ਹੁਣ ਆਪਦੇ ਪਿੰਡ ਦੇ ਵਿੱਚ ਆਵਾਜ਼ ਦਵਾਈ ਆ ਵੀ ਸਾਡੇ ਜਿਹੜੇ ਦੂਜੇ ਬੰਦੇ, ਸਾਡੀ ਟੀਮ ਇੱਥੇ ਆ ਜੇ ਤਾਂ ਕਿ ਜਿਹੜੇ ਰਹਿੰਦੇ ਟੁਕੜੇ ਉਹ ਵੀ ਅਸੀਂ ਲੱਭ ਸਕੀਏ। ਤੇ ਇਹਨਾਂ ਦਾ ਮੰਨ ਲਓ ਹੁਣ ਫੌਜ ਨੂੰ ਸੱਦਿਆ, ਇਹਨਾਂ ਦੇ ਉੱਚ ਅਧਿਕਾਰੀ ਇੱਥੇ ਆ ਗਏ। ਇਹਨਾਂ ਨੂੰ ਅਸੀਂ ਇਹ ਜੋ ਵੀ ਸਮਾਨ ਆ ਇਹ ਇੱਕ ਵਾਰੀ ਦਿੰਨੇ ਆ। ਜੋ ਇਹਨਾਂ ਨੂੰ ਸਹਿਯੋਗ ਸਾਡਾ ਲੱਗੂਗਾ, ਅਸੀਂ ਸਾਰੇ ਨਗਰ ਦੇ ਸਾਰੇ ਬੰਦੇ, ਸਾਡੇ ਜਿੱਥੇ ਭਰਾ ਸਾਡੇ ਖੜੇ ਆ ਸਾਰੇ, ਜੋ ਵੀ ਸਹਿਯੋਗ ਸਾਡੇ ਤੋਂ ਮੰਗਣਗੇ ਅਸੀਂ ਇਹਨਾਂ ਨੂੰ ਇਹ ਸਹਿਯੋਗ ਦੇਣ ਨੂੰ ਅਵੇਲੇਬਲ 24 ਘੰਟੇ ਹੈਗੇ ਆ। ਜਿਹੜੀ 2-4 ਦਿਨ ਪਹਿਲਾਂ Video ਮਚਾਕੀ ਕਲਾਂ ਵਾਲਿਆਂ ਨੇ ਪਾਈ ਸੀ ਤੇ ਇਹਨਾਂ ਨੇ ਦੱਸਿਆ ਸੀ ਵੀ ਡਰੋਨ ਫਿਰਦੇ ਆ। ਅੱਜ ਉਹ 2 ਦਿਨ ਬਾਅਦ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆਵਾਜ਼ਾਂ ਦਵਾਈਆਂ ਤੇ ਪਿੰਡ ਵਾਲਿਆਂ ਨੇ ਤੇ ਇਹ ਆਮ ਬੰਦਿਆਂ ਜਿਨ੍ਹਾਂ ਨੇ ਸਾਡੇ ਨਾਲ ਨਾਲ ਦੇ ਭਰਾ, ਇਹਨਾਂ ਨੇ, ਸਾਡੀ ਸਾਰੀ ਟੀਮ ਨੇ ਇਹਨੂੰ ਲੱਭਣ ਦੇ ਵਿੱਚ ਬਹੁਤ ਮਦਦ ਕੀਤੀ ਤੇ ਆਖਰਕਾਰ ਅਸੀਂ ਪਿੰਡ ਮਚਾਕੀ ਕਲਾਂ ਦੇ ਆਦੇਸ਼ ਕਾਲਜ ਦੇ ਸਾਹਮਣੇ ਜਿਹੜਾ ਡਰੋਨ ਸੀਗਾ ਇਹ, ਉੱਥੋਂ ਸਾਨੂੰ ਇਹ ਖੇਤਾਂ ਦੇ ਵਿੱਚੋਂ ਬੜੇ ਮਿਹਨਤ ਨਾਲ ਅਸੀਂ ਇਹ ਡਰੋਨ ਜਿਹੜਾ ਲੱਭ ਲਿਆ। ਇਹਦੇ ਕੁਝ ਟੁਕੜੇ ਸਾਨੂੰ ਲੱਭ ਗਏ, ਕੁਛ ਅਸੀਂ ਆ ਹੁਣ ਆਪਦੇ ਪਿੰਡ ਦੇ ਵਿੱਚ ਆਵਾਜ਼ ਦਵਾਈ ਆ ਵੀ ਸਾਡੇ ਜਿਹੜੇ ਦੂਜੇ ਬੰਦੇ, ਸਾਡੀ ਟੀਮ ਇੱਥੇ ਆ ਜੇ ਤਾਂ ਕਿ ਜਿਹੜੇ ਰਹਿੰਦੇ ਟੁਕੜੇ ਉਹ ਵੀ ਅਸੀਂ ਲੱਭ ਸਕੀਏ। ਤੇ ਇਹਨਾਂ ਦਾ ਮੰਨ ਲਓ ਹੁਣ ਫੌਜ ਨੂੰ ਸੱਦਿਆ, ਇਹਨਾਂ ਦੇ ਉੱਚ ਅਧਿਕਾਰੀ ਇੱਥੇ ਆ ਗਏ। ਇਹਨਾਂ ਨੂੰ ਅਸੀਂ ਇਹ ਜੋ ਵੀ ਸਮਾਨ ਆ ਇਹ ਇੱਕ ਵਾਰੀ ਦਿੰਨੇ ਆ। ਜੋ ਇਹਨਾਂ ਨੂੰ ਸਹਿਯੋਗ ਸਾਡਾ ਲੱਗੂਗਾ, ਅਸੀਂ ਸਾਰੇ ਨਗਰ ਦੇ ਸਾਰੇ ਬੰਦੇ, ਸਾਡੇ ਜਿੱਥੇ ਭਰਾ ਸਾਡੇ ਖੜੇ ਆ ਸਾਰੇ, ਜੋ ਵੀ ਸਹਿਯੋਗ ਸਾਡੇ ਤੋਂ ਮੰਗਣਗੇ ਅਸੀਂ ਇਹਨਾਂ ਨੂੰ ਇਹ ਸਹਿਯੋਗ ਦੇਣ ਨੂੰ ਅਵੇਲੇਬਲ 24 ਘੰਟੇ ਹੈਗੇ ਆ। ਜਿਹੜੀ 2-4 ਦਿਨ ਪਹਿਲਾਂ Video ਮਚਾਕੀ ਕਲਾਂ ਵਾਲਿਆਂ ਨੇ ਪਾਈ ਸੀ ਤੇ ਇਹਨਾਂ ਨੇ ਦੱਸਿਆ ਸੀ ਵੀ ਡਰੋਨ ਫਿਰਦੇ ਆ। ਅੱਜ ਉਹ 2 ਦਿਨ ਬਾਅਦ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆਵਾਜ਼ਾਂ ਦਵਾਈਆਂ ਤੇ ਪਿੰਡ ਵਾਲਿਆਂ ਨੇ ਤੇ ਇਹ ਆਮ ਬੰਦਿਆਂ ਜਿਨ੍ਹਾਂ ਨੇ ਸਾਡੇ ਨਾਲ ਨਾਲ ਦੇ ਭਰਾ, ਇਹਨਾਂ ਨੇ ਸਾਡੀ ਸਾਰੀ ਟੀਮ ਨੇ ਇਹਨੂੰ ਲੱਭਣ ਦੇ ਵਿੱਚ ਬਹੁਤ ਮਦਦ ਕੀਤੀ। ਤੇ ਆਖਰਕਾਰ ਅਸੀਂ ਪਿੰਡ ਮਚਾਕੀ ਕਲਾਂ ਦੇ ਆਦੇਸ਼ ਕਾਲਜ ਦੇ ਸਾਹਮਣੇ ਜਿਹੜਾ ਡਰੋਨ ਸੀਗਾ ਇਹ, ਉੱਥੋਂ ਸਾਨੂੰ ਇਹ ਖੇਤਾਂ ਦੇ ਵਿੱਚੋਂ ਬੜੇ ਮਿਹਨਤ ਨਾਲ ਅਸੀਂ ਇਹ ਡਰੋਨ ਜਿਹੜਾ ਲੱਭ ਲਿਆ। ਇਹਦੇ ਕੁਝ ਟੁਕੜੇ ਸਾਨੂੰ ਲੱਭ ਗਏ, ਕੁਝ ਅਸੀਂ ਆ ਹੁਣ ਉਹਦੇ ਪਿੰਡ ਦੇ ਵਿੱਚ ਆਵਾਜ਼ ਦਵਾਈ ਆ ਵੀ ਸਾਡੇ ਜਿਹੜੇ ਦੂਜੇ ਬੰਦੇ ਸਾਡੀ ਟੀਮ ਇੱਥੇ ਆ ਜੇ ਤਾਂ ਕਿ ਜਿਹੜੇ ਰਹਿੰਦੇ ਟੁਕੜੇ ਉਹ ਵੀ ਅਸੀਂ ਲੱਭ ਸਕੀਏ। ਤੇ ਇਹਨਾਂ ਦਾ ਮੰਨ ਲਓ ਹੁਣ ਫੌਜ ਨੂੰ ਸੱਦਿਆ, ਇਹਨਾਂ ਦੇ ਉੱਚ ਅਧਿਕਾਰੀ ਇੱਥੇ ਆ ਗਏ। ਇਹਨਾਂ ਨੂੰ ਅਸੀਂ ਇਹ ਜੋ ਵੀ ਸਮਾਨ ਆ ਇਹ ਇੱਕ ਵਾਰੀ ਦਿੰਨੇ ਆ। ਜੋ ਇਹਨਾਂ ਨੂੰ ਸਹਿਯੋਗ ਸਾਡਾ ਲੱਗੂਗਾ, ਅਸੀਂ ਸਾਰੇ ਨਗਰ ਦੇ ਸਾਰੇ ਬੰਦੇ ਸਾਡੇ ਜਿੱਥੇ ਭਰਾ ਸਾਡੇ ਖੜੇ ਆ, ਸਾਰੇ ਜੋ ਵੀ ਸਹਿਯੋਗ ਸਾਡੇ ਤੋਂ ਮੰਗਣਗੇ ਅਸੀਂ ਇਹਨਾਂ ਨੂੰ ਇਹ ਸਹਿਯੋਗ ਦੇਣ ਨੂੰ ਅਵੇਲੇਬਲ 24 ਘੰਟੇ ਹੈਗੇ ਆ।